ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਤੁਸੀਂ ਕੀ ਕੰਮ ਕਰਦੇ ਹੋ ਤੇ ਉਸ ਦਿਨ ਕੀ ਗੱਲਬਾਤ ਹੋਈ ਸੀ, ਪੂਰੀ ਗੱਲ ਦੱਸੋ।
ਮੇਰਾ ਨਾਮ ਬਿੰਦਰਾ ਵੀਰ ਜੀ ਤੇ ਮੈਂ ਲੇਬਰ ਦਾ ਕੰਮ ਕਰਦਾ ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਛੁੱਟੀ ਹੁੰਦੀ 1 ਵਜੇ।
ਇਹ ਕਿੱਦਣ ਦੀ ਗੱਲ ਕੀ ਜੀ?
ਇਹ ਤਕਰੀਬਨ 16 ਤਰੀਕ ਦੀ ਗੱਲ ਹੈ ਜੀ।
ਹਾਂ।
ਤੇ ਉਹ ਮੈਂ ਗਿਆ ਤੇ ਉੱਥੇ ਭਟੂਰਿਆਂ ਦੀ ਪਲੇਟ 20 ਕੁ ਰੁਪਏ ਦੀ ਹੁੰਦੀ ਆ, ਆਮ ਅਸੀਂ ਖਾਂਦੇ ਆ। ਤੇ ਉਸ ਦਿਨ ਮੇਰੇ ਤੋਂ ਉਹਨੇ 40 ਰੁਪਏ ਲੈ ਲਏ ਜੀ। ਮੇਰੀ ਜੇਬ ਦੇ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਏ ਜੀ। ਮੈਨੂੰ ਬਹੁਤ ਔਖਾ ਲੱਗਿਆ ਵੀ ਇਹਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ ਤੇ ਮੈਂ ਉਹਦੀ ਕੰਪਲੇਂਟ ਕਰੀ ਜੀ DC ਸਾਹਿਬ ਦੇ।
ਨਹੀਂ, ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ 20 ਰੁਪਈਆਂ ਤੋਂ?
ਹਮ ਬਿਲਕੁਲ ਖਾਂਦਾ ਸੀਗਾ ਜੀ।
ਹਾਂ।
ਤੇ ਉਹਨੇ ਉਸ ਦਿਨ ਮੇਰੇ ਤੋਂ 40 ਰੁਪਏ ਲੈ ਲਏ ਜੀ।
ਫਿਰ ਤੁਸੀਂ ਕਿਹਾ?
ਫਿਰ ਤੁਸੀਂ ਕੀ ਗੱਲਬਾਤ ਕੀਤੀ?
ਮੈਂ ਉਹਨੂੰ ਕਿਹਾ, ਮੈਂ ਤੂੰ ਧੱਕਾ ਕਰ ਰਿਹਾ, ਤੂੰ ਜ਼ਿਆਦਾ ਪੈਸੇ ਲੈ ਰਿਹਾ। ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਜੀ, ਐਂ ਵੱਧ ਗਿਆ।
ਹਾਂ। ਹਾਂ।
ਮੈਂ ਸਾਰੀ ਚੀਜ਼ ਦੇ ਰੇਟ ਫਿਕਸ ਨੇ, ਤੂੰ ਇੰਨਾ ਥੋੜ੍ਹੇ ਦਿਨਾਂ ਬਾਅਦ ਰੇਟ ਵਧਾ ਦਿੰਦਾ, ਤੂੰ ਗਲਤ ਕਰ ਰਿਹਾ ਕੰਮ ਇਹ।
ਹਾਂ। ਹਾਂ, ਤੁਹਾਨੂੰ ਲੱਗਿਆ ਕਿ ਤੁਸੀਂ ਮਜ਼ਦੂਰੀ ਕਰਕੇ ਥੋੜ੍ਹੇ ਪੈਸੇ ਕਮਾਉਣ।
ਹੋਰ ਮਤਲਬ ਥੋੜ੍ਹੇ ਪੈਸਿਆਂ 'ਚ ਮੇਰਾ ਗੁਜ਼ਾਰਾ ਹੁੰਦਾ ਸੀਗਾ, ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪੈ ਗਏ ਜੀ ਮੈਨੂੰ
ਹੂੰ।
ਤੁਸੀਂ ਇਹੋ ਜਿਹੇ ਛੋਟੇ ਕੰਮ ਦੇ ਲਈ ਜਦੋਂ ਕੰਪਲੇਂਟ ਕੀਤੀ ਤਾਂ ਤੁਹਾਨੂੰ ਕੀ ਲੱਗਿਆ ਵੀ ਹਾਂ ਅਫਸਰ ਤੁਹਾਡੀ
ਮਜਬੂਰੀ 'ਚ।
ਉੱਥੇ ਜਾਣਾ ਚਾਹੀਦਾ।
ਮਦਦ ਕਰਨਗੇ?
ਜੀ ਮੈਨੂੰ ਤਾਂ ਇਹੀ ਆਸ ਕਰਕੇ ਮੈਂ ਕੰਪਲੀਟ ਕਰੀ ਜੀ ਮੇਰੀ ਮਦਦ ਕਰਨਗੇ, ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਸੀ ਵੀ ਤੂੰ ਇਹ ਕੀ ਕਰ ਰਿਹਾ, ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੀਟ ਕਰ ਰਿਹਾ, ਇਹ ਕੋਈ ਗੱਲ ਆ ਕਰਨ ਵਾਲੀ।
ਹੂੰ।
ਪਰ ਅੱਜ ਤੁਸੀਂ ਮੇਰੇ ਕੋਲ ਪਹੁੰਚੇ ਹੋ, ਮੇਰੀ ਗੱਲ ਸੁਣੀ ਆ।
ਨਹੀਂ ਨਹੀਂ, ਅੱਛਾ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨੂੰ ਨਾਲ ਲੈ ਕੇ ਗਏ ਜਾਂ ਸਿੱਧੀ?
ਨਹੀਂ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਮੈਂ ਤਾਂ ਖੁਦ ਹੀ ਗਿਆ ਸੀ।
ਹਾਂ।
ਉਹ ਅਰਜ਼ੀ ਨਵੀਸ ਤੋਂ ਅਰਜ਼ੀ ਲਿਖਿਆ ਜੀ ਤੇ ਮੈਂ DC ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ ਉੱਥੇ ਕੰਪਲੇਂਟ ਦੇ ਕੇ ਆਇਆ ਜੀ।
ਹਾਂ।
ਪ੍ਰਸ਼ਾਸਨ ਦੇ ਵੱਲੋਂ ਤੁਹਾਡੀ ਕੰਪਲੇਂਟ ਦੇ ਉੱਪਰ ਕੀ ਅਸਰ ਹੋਇਆ, ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ? ਕਾਗਜ਼ ਪੱਤਰ ਫੜੇ ਤੁਹਾਡੇ?
ਹਾਂ ਜੀ, ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ।
ਹੁਣ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ?
ਬਿਲਕੁਲ ਸੁਣੀ ਜਾਂਦੀ ਆਮ ਬੰਦੇ ਦੀ, ਤੁਸੀਂ ਆਏ ਹੋ ਤਾਂ ਸੁਣਨਗੇ ਹੀ ਮੇਰੀ।
ਹੂੰ।
ਠੀਕ। ਆਸ ਲੱਗਦੀ ਵੀ ਹਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ।
ਬਿਲਕੁਲ ਮਿਲੂਗਾ ਜੀ, ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ ਉਹਨਾਂ ਨੂੰ ਮਿਲਣਾ ਚਾਹੀਦਾ, ਪਰ ਗੱਲ ਐ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ।
ਹੂੰ। ਅੱਛਾ, ਤੁਹਾਨੂੰ ਲੱਗਿਆ ਨਹੀਂ ਵੀ ਮੈਂ ਨਾ ਜਾਵਾਂ, ਗੱਲ ਤਾਂ ਛੋਟੀ ਜਿਹੀ ਹੈ, ਕੋਈ ਨਾ ਅੱਜ ਖਾ ਲਿਆ, ਦੁਬਾਰੇ ਫਿਰ
ਨਹੀਂ, ਗੱਲ ਛੋਟੀ ਨਹੀਂ ਹੈਗੀ ਜੀ, ਗੱਲ ਰੋਜ਼ ਰੂਟੀਨ ਦੀ ਹੈ ਜੀ ਇਹ ਗੱਲ। ਕਈ ਵਾਰ ਹੋਰ ਮੇਰੇ ਵੀਰ ਭਾਈ ਨੇ ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ, ਉਹ ਵੀ ਮਜਬੂਰੀ 'ਚ ਖਾਣਾ ਪੈ ਜੇ, ਫਿਰ ਇੰਨਾ ਧੱਕਾ, ਇੰਨਾ ਪੈਸੇ ਲੈ ਲੈਣੇ।
ਕਈ ਵਾਰ ਦਿਹਾੜੀ ਵੀ ਨਹੀਂ ਲੱਗਦੀ ਹੋਣੀ ਤਾਂ।
ਲੱਗਦੀ ਨਹੀਂ ਦਿਹਾੜੀਆਂ, ਮਹੀਨੇ 'ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ, ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਹਰ ਇੱਕ ਗੱਲ ਨੂੰ ਅਗਰ ਤੁਸੀਂ ਚਾਹੋ ਨਜਾਇਜ਼ ਹੋ ਰਿਹਾ ਤਾਂ ਪ੍ਰਸ਼ਾਸਨ ਕੋਲੇ ਪਹੁੰਚ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਜੇ ਕੋਈ ਧੱਕਾ ਕਰ ਰਿਹਾ ਤਾਂ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ, ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ।
ਠੀਕ।
SDM ਹੁਣ ਜਾਂਚ ਦੀ ਗੱਲ ਕਹਿ ਰਹੇ ਨੇ ਕਿ ਵੀ ਉੱਥੇ ਜਾਵਾਂਗੇ, ਰੇਹੜੀ ਵਾਲੇ ਦੇ ਨਾਲ ਗੱਲ ਕਰਾਂਗੇ ਜਾ ਕੇ, ਉਹ ਸੋਲਵ ਕਰਾਂਗੇ ਤੁਹਾਡਾ ਮਾਮਲਾ। ਲੱਗਦਾ ਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈਗਾ ਹੁਣ?
ਬਿਲਕੁਲ ਵਧੀਆ ਕੰਮ ਕਰ ਰਹੇ ਜੀ, ਇਹ ਕਰ ਰਹੇ ਨੇ, ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ।
ਇੱਦਾਂ ਸਾਡੇ ਕੋਲ ਕੱਲ੍ਹ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੌਲਾਂ ਪਾਰਕ ਦੇ ਕੋਲ ਕੋਈ ਛੋਲੇ ਭਟੂਰੇ ਰੇਹੜੀ ਲਗਾਉਂਦਾ ਅਤੇ ਉਹਦੀ ਦਰਖਾਸਤ ਇਹ ਸੀ ਵੀ ਸਾਡੇ ਉਹ ਭਟੂਰੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ।
ਤੋਂ ਉਹ ਬੰਦੇ ਨੇ ਜਿਹੜਾ ਦਰਖਾਸਤ ਕਰਤਾ ਹੈ, ਮਾਨਯੋਗ ਡੀ ਸਾਹਿਬ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ, ਤੋਂ ਡੀ ਸਾਹਿਬ ਵੱਲੋਂ ਮਾਰਕ ਹੋ ਕੇ ਸਾਡੇ ਕੋਲ ਆ ਗਈ ਹੈ ਅਤੇ ਅਸੀਂ ਕੱਲ੍ਹ ਸ਼ਾਮੀ ਆਈ, ਅਸੀਂ ਇਹਦੀ ਪੜਤਾਲ ਕਰਵਾ ਰਹੇ ਹਾਂ। ਸੋ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ, ਚਾਹੇ ਗੰਭੀਰ ਹੋਵੇ ਨਾ ਹੋਵੇ, ਅਸੀਂ ਹਰੇਕ ਸ਼ਿਕਾਇਤ ਦੀ ਜੋ ਵੀ ਦਰਖਾਸਤ ਕਰਤਾ ਕਿਸੇ ਉਮੀਦ ਨਾਲ ਸਰਕਾਰ ਕੋਲ, ਪ੍ਰਸ਼ਾਸਨ ਕੋਲ ਆਉਂਦਾ, ਤੋ ਬਾਕੀ ਇਹ ਯੂਨੀਕ ਕੰਪਲੇਂਟ ਤਾਂ ਤੁਹਾਡੇ ਸਹੀ ਆਖਿਆ ਵੀ ਯੂਨੀਕ ਹੈ, ਲੇਕਿਨ ਜਿਹੜਾ ਦਰਖਾਸਤ ਕਰਤਾ ਆਉਂਦਾ ਕੋਈ ਉਮੀਦ, ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ, ਤਾਂ ਅਸੀਂ ਇਹਦੀ ਵਾਕਈ ਪੜਤਾਲ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜ਼ਰ, ਜੋ ਵੀ ਓਬਜੈਕਸ਼ਨ ਹੈ, ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ।
ਸਰ, ਇਹ ਸ਼ਿਕਾਇਤ ਕਰਤਾ ਮਜ਼ਦੂਰ ਹੈ ਸਰ?
ਤੋ ਇਹ ਅਸੀਂ ਪਤਾ ਕਰਾ ਰਹੇ ਹਾਂ ਜੀ, ਕਿਉਂਕਿ ਉਹਦੇ ਨਾਲ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਅਤੇ ਮੁਹੱਲਾ ਲਿਖਿਆ ਕਰਤਾਰਪੁਰਾ ਬਸਤੀ ਤੋਂ।
ਲਿਖਿਆ ਹੋਇਆ ਮਜ਼ਦੂਰ, ਲਿਖਿਆ ਮਜ਼ਦੂਰੀ ਕਰਦਾ।
ਹਾਂ, ਮਜ਼ਦੂਰੀ ਕਰਦਾ ਨਹੀਂ ਲਿਖਿਆ, ਅਤੇ ਉਹ ਜੇ ਮਿਲ ਗਿਆ ਐਡਰੈਸ ਤਾਂ ਵੀ ਠੀਕ ਹੈ, ਨਹੀਂ ਤਾਂ ਅਸੀਂ ਬਾਕੀ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉਹ 'ਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ। ਸੋ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣ ਰਿਹਾ ਪ੍ਰਸ਼ਾਸਨ ਪ੍ਰਤੀ, ਸਰਕਾਰ ਪੱਖੀ, ਸਰਕਾਰ ਪ੍ਰਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜਦ ਅਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ, ਤਾਂ ਚੰਗੀ ਗੱਲ ਹੈ ਜੀ।
ਸਰ ਮੈਂ ਹਾਂ ਸਰ, ਮੈਂ ਉਹੀ ਗੱਲ ਕਰ ਰਿਹਾ ਸੀ ਕਿ ਤੁਹਾਨੂੰ ਮਤਲਬ ਕਿ ਆਮ ਤੌਰ 'ਤੇ ਅੱਗੇ ਲੋਕ ਸਰਕਾਰੀ ਦਫ਼ਤਰਾਂ ਵਿੱਚ ਜਾਣ ਤੋਂ ਡਰਦੇ ਸੀ, ਮਤਲਬ ਕਿ ਹੁਣ ਜੇ ਅਗਰ ਉਹ ਲਿਖ ਰਿਹਾ ਕਿ ਮੈਂ ਮਜ਼ਦੂਰ ਹਾਂ, ਇੱਕ ਮਜ਼ਦੂਰ, ਮਤਲਬ ਕਿ ਉਹਨੂੰ ਲੱਗ ਰਿਹਾ ਕਿ ਮੇਰੀ ਸੁਣਵਾਈ ਹੋਏਗੀ, ਤਾਂ ਮਤਲਬ ਕਿ ਤੁਹਾਨੂੰ।
ਜੀ ਬਿਲਕੁਲ ਜੀ, ਬਿਲਕੁਲ ਜੀ, ਸੁਣਵਾਈ ਹੋਏਗੀ। ਹਾਂ, ਤਾਂ ਸਾਨੂੰ ਵੀ ਇਹ ਚੰਗਾ ਲੱਗਦਾ ਜੀ, ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ, ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ, ਤਾਂ ਹੀ ਉਹ ਕੁਛ ਨਾ ਕੁਛ ਉਮੀਦ ਲੈ ਕੇ ਪ੍ਰਸ਼ਾਸਨ ਕੋਲ, ਸਰਕਾਰ ਕੋਲ ਆਉਂਦਾ ਵੀ ਹਾਂ ਮੇਰੀ ਸੁਣਵਾਈ ਹੋਊਗੀ, ਮੇਰੀ ਕਿਸੇ ਸ਼ਿਕਾਇਤ 'ਤੇ ਜਾਂ ਦਰਖਾਸਤ 'ਤੇ ਕੋਈ ਕਾਰਵਾਈ ਹੋਊਗੀ ਜਾਂ ਮੇਰਾ ਕੋਈ ਹੱਲ ਨਿਕਲੇਗਾ।
ਠੀਕ ਹੈ।
ਸੋ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ।